ਦੋਸਤੋ, ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ ਤੁਹਾਡਾ ਦੋਸਤ AniketSharma। ਜਿਵੇਂ ਕਿ ਤੁਸੀਂ ਜਾਣਦੇ ਹੋ, ਹੁਸ਼ਿਆਰਪੁਰ ਨੂੰ ਇਸ ਵਕਤ ਅਨੇਕਾਂ ਸਮੱਸਿਆਵਾਂ ਨੇ ਘੇਰਾ ਪਾਇਆ ਹੋਇਆ ਹੈ, ਭਾਵੇਂ ਉਹ ਵਾਰਡਾਂ ਦੇ ਵਿੱਚ ਪਾਣੀ ਦੀ ਸਮੱਸਿਆ ਹੋਵੇ ਜਾਂ ਇੱਥੇ ਦੇ ਰੋਡਾਂ ਦੀ ਸਮੱਸਿਆ ਹੋਵੇ ਜਾਂ ਫਿਰ ਹੋਰ ਕਈ ਸਮੱਸਿਆਵਾਂ ਜਿੱਥੋਂ ਲੋਕ ਜੂਝ ਰਹੇ ਨੇ। ਹੁਸ਼ਿਆਰਪੁਰ ਸ਼ਹਿਰ ਨੂੰ ਕਈ ਸਮੱਸਿਆਵਾਂ ਅਜਿਹੀਆਂ ਨੇ, ਪਰੰਤੂ ਜਿਹੜੀ ਮੇਨ ਸਮੱਸਿਆ ਆ ਰਹੀ ਹੈ ਉਹ ਹੁਸ਼ਿਆਰਪੁਰ ਦੇ ਰੋਡਾਂ ਨੂੰ ਲੈ ਕੇ ਆ ਰਹੀ ਹੈ। ਜੇਕਰ ਗੱਲ ਕਰੀਏ ਅਸੀਂ ਤਾਂ ਧੋਬੀ ਘਾਟ ਤੋਂ ਲੈ ਕੇ ਆਦਮਵਾਲ ਤੱਕ ਵੀ ਰੋਡ ਦੇ ਵਿੱਚ ਕਾਫੀ ਖੱਡੇ ਪਏ ਹੋਏ ਨੇ, ਜਾਂ ਉਸ ਤੋਂ ਬਾਅਦ ਆਦਮਵਾਲ ਤੋਂ ਚੌਹਾਲ ਰੋਡ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਵੀ ਜਿਹੜਾ ਕਿ ਰੋਡ ਦੇ ਉੱਤੇ ਜਿਹੜੇ ਕਿ ਡੂੰਘੇ ਡੂੰਘੇ ਖੱਡੇ ਤੁਹਾਨੂੰ ਨਜ਼ਰ ਆਉਂਦੇ ਦਿਖਾਈ ਦੇਣਗੇ। ਸੋ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਜਿਹੜੀਆਂ ਕਿ ਤਸਵੀਰਾਂ ਦਿਖਾ ਦੇਣ। ਇਸ ਵਕਤ ਅਸੀਂ ਆਦਮਵਾਲ ਚੌਹਾਲ ਰੋਡ ਦੇ ਉੱਤੇ ਮੌਜੂਦ ਹਾਂ, ਚਿੰਤਪੁਰਨੀ ਰੋਡ ਜਿਸ ਨੂੰ ਕਿਹਾ ਜਾਂਦਾ ਹੈ। ਤਾਂ ਚਿੰਤਪੁਰਨੀ ਰੋਡ ਤੇ ਤੁਹਾਨੂੰ ਦੱਸ ਦਈਏ ਇੱਥੋਂ ਕਿ ਜਿਹੜੇ ਕਿ ਪਹਿਲਾਂ ਤਾਂ ਛੁੱਟੀਆਂ ਜਿਹੜੀਆਂ ਕਿ ਪਈਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਧਰਮਸ਼ਾਲਾ, ਮੈਕਲੋਡਗੰਜ ਘੁੰਮਣ ਦੇ ਲਈ ਜਾਂਦੇ ਨੇ ਜਾਂ ਫਿਰ ਮਾਤਾ ਚਿੰਤਪੁਰਨੀ ਦਰਬਾਰ ਦੇ ਤੇ ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਜਾਂਦੇ ਨੇ। ਪਰ ਉਹ ਜਿਹੜੀ ਕਿ ਰੋਡ ਦੀ ਹਾਲਤ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਰੋਡ ਦੀ ਹਾਲਤ ਜਿਹੜੀ ਕਿ ਬਹੁਤ ਹੀ ਖਰਾਬ ਨਜ਼ਰ ਆ ਰਹੀ ਆ। ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ, ਇੱਥੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਰੋਜ਼ ਲਾਂਘਾ ਹੁੰਦਾ ਹੈ, ਤਾਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਵੇਂ ਖੱਡਿਆਂ ਦੇ ਵਿੱਚ ਵੱਜ-ਵੱਜ ਕੇ ਜਾ ਰਹੀਆਂ ਨੇ। ਹੌਲੀ ਜਿਹੜੇ ਕਿ ਵਹੀਕਲ ਜਾ ਰਹੇ ਨੇ, ਜਿਹੜੇ ਕਿ ਟੂ ਵੀਲਰ ਆ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਕਿ ਸਮੱਸਿਆ ਦਾ ਕਾਫੀ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਰੋਡ ਦੇ ਖੱਡੇ ਤੁਸੀਂ ਦੇਖ ਸਕਦੇ ਹੋ ਇੰਨੇ ਡੂੰਘੇ ਨੇ ਜਿਹੜਾ ਕਿ ਇੱਥੇ ਕਈ ਹਾਦਸੇ ਵੀ ਇਸ ਰੋਡ ਦੇ ਉੱਤੇ ਜਿਹੜੇ ਕਿ ਹੁੰਦੇ ਰਹਿੰਦੇ ਨੇ। ਪਰ ਜਿਹੜਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਇਹ ਰੋਡ ਜਿਹੜਾ ਕਿ ਬਣਵਾਇਆ ਤਾਂ ਗਿਆ ਸੀਗਾ ਕੁਛ, ਪਰ ਜਿਹੜੇ ਕਿ ਖੱਡੇ ਨੇ ਤੁਸੀਂ ਦੇਖ ਸਕਦੇ ਹੋ ਇੱਥੇ ਲਗਾਤਾਰ ਪਏ ਹੋਏ ਨੇ, ਤਾਂ ਕੋਈ ਵੀ ਜਿਹੜਾ ਕਿ ਇਹਨਾਂ ਨੂੰ ਦੇਖ ਰੇਖ ਇਹਨਾਂ ਦੀ ਨਹੀਂ ਕੀਤੀ ਜਾ ਰਹੀ। ਘੱਟੋ ਘੱਟ ਇਹਨਾਂ ਖੱਡਿਆਂ ਦਾ ਪੈਚ ਵਰਕ ਹੀ ਜਿਹੜਾ ਕਿ ਕਰਵਾ ਦਿੱਤਾ ਜਾਵੇ, ਇਹਨਾਂ ਖੱਡਿਆਂ ਨੂੰ ਭਰਵਾ ਹੀ ਦਿੱਤਾ ਜਾਵੇ, ਤਾਂ ਜੋ ਜਿਹੜੇ ਕਿ ਲੋਕ ਇੱਥੋਂ ਗੁਜ਼ਰਦੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਜਿਹੜੀ ਕਿ ਦਿੱਕਤ ਨਾ ਹੋਵੇ। ਜਾਂ ਫਿਰ ਜਿਹੜਾ ਕਿ ਇਹ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੀ ਇੱਥੇ ਕਿ ਜਿਹੜਾ ਕਿ ਕੰਮ ਸ਼ੁਰੂ ਹੋਵੇਗਾ, ਇਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਜਾਂ ਫਿਰ ਕਹਿ ਲਈਏ ਅਸੀਂ ਜਿਹੜੇ ਕਿ ਲੋਕ ਇੱਥੋਂ ਗੁਜ਼ਰ ਰਹੇ ਨੇ ਉਹਨਾਂ ਵੱਲੋਂ ਵੀ ਲਗਾਤਾਰ ਕਿਹਾ ਵੀ ਜਾਂਦਾ ਹੈ ਜਾਂ ਫਿਰ ਸੁਣਨ ਦੇ ਵਿੱਚ ਆਉਂਦੇ ਨੇ, ਮੈਸੇਜ ਆਉਂਦੇ ਨੇ ਕਮੈਂਟ ਬਾਕਸ ਦੇ ਵਿੱਚ ਜਿਹੜੇ ਕਿ ਰੋਡ ਬਣਵਾ ਦਿੱਤੀ ਜਾਵੇ, ਖੱਡੇ ਜਿਹੜੇ ਕਿ ਇਸ ਦੇ ਫਿਲ ਜਿਹੜੇ ਕਿ ਕਰਵਾ ਦਿੱਤੇ ਜਾਣ। ਪਰੰਤੂ ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਵੀ ਜਿਹੜੀ ਕਿ ਚਿੰਤਾ ਨਹੀਂ ਹੈ। ਕੋਈ ਵੱਡਾ ਹਾਦਸਾ ਇੱਥੇ ਵਾਪਰਨ ਦਾ ਜਿਹੜਾ ਕਿ ਇੰਤਜ਼ਾਰ ਹੋ ਰਿਹਾ ਹੈ, ਜਿਸ ਦੇ ਨਾਲ ਜਿਹੜਾ ਕਿ ਇਹਨਾਂ ਦੇ ਕੰਨ ਖੁੱਲਣਗੇ ਤਾਂ ਜੋ ਜਿਹੜਾ ਕਿ ਇੱਥੇ ਕੰਮ ਜਿਹੜਾ ਕਿ ਸਟਾਰਟ ਕਰਵਾਇਆ ਜਾਵੇਗਾ। ਤੇ ਜਿਹੜਾ ਕਿ ਇਹ ਰੋਡ ਵੀ ਤੁਸੀਂ ਦੇਖ ਰਹੇ ਹੋ ਲਗਾਤਾਰ ਚੱਲਦਾ ਹੈ, ਤੇ ਹੁਣ ਜਿਹੜੀਆਂ ਕਿ ਛੁੱਟੀਆਂ ਵੀ ਨੇ ਤੁਹਾਨੂੰ ਦੱਸ ਦਈਏ ਪਈਆਂ ਹੋਈਆਂ ਨੇ, ਲੋਕ ਜਿਹੜੇ ਕਿ ਧਰਮਸ਼ਾਲਾ, ਮੈਕਲੋਡਗੰਜ ਜਿਹੀਆਂ ਟੂਰਿਸਟ ਪਲੇਸਿਸ ਦੇ ਉੱਤੇ ਇਹ ਰੋਡ ਦੇ ਉੱਤੋਂ ਹੋ ਕੇ ਜਾਂਦੇ ਨੇ। ਤਾਂ ਇਹ ਤਾਂ ਹਾਲੇ ਦਿਨ ਦਾ ਸਮਾਂ ਹੈ, ਦਿਨ ਦੇ ਸਮੇਂ ਵੀ ਜਿਹੜੇ ਕਿ ਖੱਡੇ ਤੁਸੀਂ ਦੇਖ ਸਕਦੇ ਹੋ ਵਿਜ਼ੀਬਲ ਹੁੰਦੇ ਨੇ, ਪਰ ਜੇਕਰ ਰਾਤ ਦੀ ਗੱਲ ਕਰੀਏ ਜਾਂ ਅਣਜਾਣ ਜਿਹੜੇ ਕਿ ਲੋਕ ਰੋਡ ਤੋਂ ਆਉਂਦੇ ਨੇ, ਉਹਨਾਂ ਨੂੰ ਜਿਹੜਾ ਕਿ ਕਿੰਨਾ ਜਿਹੜਾ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਜਿਹੜਾ ਕਿ ਵੱਡਾ ਹਾਦਸਾ ਵੀ ਜਿਹੜਾ ਕਿ ਕਿਸੇ ਦੇ ਨਾਲ ਵਾਪਰ ਸਕਦਾ ਹੈ। ਸੋ ਅਸੀਂ ਵੀ ਚੈਨਲ ਦੇ ਮਾਧਿਅਮ ਦੇ ਰਾਹੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਜਿਹੜੇ ਕਿ ਇਹ ਰੋਡ ਨੇ, ਇਹਨਾਂ ਦਾ ਕੰਮ ਜਲਦ ਤੋਂ ਜਲਦ ਜਿਹੜਾ ਕਿ ਪੈਚ ਵਰਕ ਇਹਨਾਂ ਦਾ ਕਰਾਇਆ ਜਾਵੇ, ਤਾਂ ਜੋ ਇੱਥੋਂ ਜਿਹੜੇ ਕਿ ਲੋਕ ਲੰਘਦੇ ਨੇ ਕਿਸੇ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਨਾ ਹੋ ਸਕਣ ਤੇ ਸੁੱਖ ਸਾਂਦ ਜਿਹੜਾ ਕਿ ਇੱਥੋਂ ਗੁਜ਼ਰ ਸਕਣ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਜੁੜੇ ਰਹੋ ਤਾਜ਼ਾ ਤਰੀਨ ਖਬਰਾਂ ਦੇ ਲਈ HoshiarpurNews ਦੇ ਨਾਲ।